ਉਹ ਕਾਰੀਗਰੀ ਦੇਖੋ ਬਾਈ ਦੀ ਤੁਸੀਂ, ਇੱਕ ਇੱਕ ਹੈਰੀ ਪੋਟਰ,
ਹੈਰੀ ਪੋਟਰ, ਹਾਂਜੀ।
ਹਾਲੀਵੁੱਡ ਦਾ ਕਰੈਕਟਰ ਹੈ ਹੈਰੀ ਪੋਟਰ।
ਹਾਂਜੀ।
ਨੱਬੇ ਦੇ ਦਹਾਕੇ 'ਚ ਜੰਮੇ ਆ, ਉਹਨਾਂ ਨੂੰ ਪਤਾ ਹੈ।
ਹਾਂਜੀ ਹਾਂ।
ਜਾਂ ਕਾਗਜ਼ ਹੈ ਜਾਂ ਪੈਨਸਿਲ ਆ, ਇਹਨਾਂ ਦੋਵਾਂ ਦੇ ਸੁਮੇਲ ਨਾਲ ਦੇਖੋ ਬਾਈ ਨੇ ਕਿੱਡੀ ਕਿੱਡੀਆਂ ਸੋਹਣੀਆਂ ਚਿੱਤਰਕਾਰੀਆਂ ਬਣਾ ਤੇ ਕਿੱਡੇ ਸੋਹਣੇ ਚਿੱਤਰ ਬਣਾਏ ਆ।
ਹਾਂਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੋਨੂ ਮੰਗਲੀ ਫੇਸਬੁੱਕ ਪੇਜ ਦੇ ਨਾਲ। ਆਪਾਂ ਤੁਹਾਨੂੰ ਸਮੇਂ-ਸਮੇਂ ਤੇ ਕਈ ਤਰ੍ਹਾਂ ਦੇ ਲੋਕਾਂ ਨਾਲ ਮਿਲਵਾਉਂਦੇ ਰਹੀਦਾ। ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੀ ਕਾਰੀਗਰੀ ਦੇਖ ਕੇ ਤੁਸੀਂ ਆਪ ਹੈਰਾਨ ਮੰਨ ਜਾਓਗੇ ਵੀ ਪੰਜਾਬ ਦੇ ਵਿੱਚ ਇਹੋ ਜਿਹੇ ਆਰਟਿਸਟ ਵੀ ਬੈਠੇ ਨੇ। ਗੁਰਦੁਆਰਾ ਕਟਾਣਾ ਸਾਹਿਬ ਜੇ ਤੁਸੀਂ ਕਿਤੇ ਆਵੋ, ਮੋਹਰੇ ਦਰਸ਼ਨੀ ਡਿਉਢੀ ਦੇ ਇਹ ਬਾਈ ਬਣਾਉਂਦੇ ਆ ਸਕੈਚ ਆਰਟਿਸਟ ਨੇ। ਇਹਨਾਂ ਦੇ ਬੜੇ ਪਹਿਲਾਂ ਤਾਂ ਤੁਸੀਂ ਸਕੈਚ ਦੇਖੋ, ਫਿਰ ਅਸੀਂ ਤੁਹਾਨੂੰ ਇਹਨਾਂ ਨਾਲ ਮਿਲਵਾਉਂਦੇ ਹਾਂ। ਇਹ ਸਿੱਧੂ ਮੂਸੇਵਾਲੇ ਦਾ ਸਕੈਚ, ਇੱਧਰ ਇੱਕ ਛੋਟੇ ਬੱਚੇ ਦਾ ਸਕੈਚ ਹੈ ਤੇ ਆਹ ਇਹਨਾਂ ਨੇ ਬਣਾਇਆ ਹੋਇਆ ਕਰਮਜੀਤ ਅਨਮੋਲ ਦਾ ਸਕੈਚ। ਤੇ ਬਾਈ ਕੌਣ ਨੇ, ਕਿਹੜੇ ਪਿੰਡ ਤੋਂ ਆ, ਕਿਵੇਂ ਇਹ ਚੀਜ਼ ਦਾ ਇਹਨਾਂ ਨੂੰ ਰੁਚੀ ਪਈ, ਉਹ ਸਾਰੀਆਂ ਚੀਜ਼ਾਂ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਮਿਲਦੇ ਆ ਬਾਈ ਹੋਣਾਂ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਵੀਰੇ ਪਹਿਲਾਂ ਤਾਂ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੈਂ ਜਗਮੀਤ ਸਿੰਘ ਹੈ ਜੀ।
ਇਹ ਕਿਹੜੇ ਇਲਾਕੇ ਤੋਂ ਆਪਣਾ?
ਪਿੰਡ ਮਹਿਦੂਦਾਂ ਤੋਂ ਜੀ।
ਮਹਿਦੂਦਾਂ ਪਿੰਡ ਤੋਂ।
ਹਾਂਜੀ।
ਠੀਕ ਹੈ ਭਾਈ, ਅਸੀਂ ਤੁਹਾਡਾ ਆਰਟ ਦੇਖ ਰਹੇ ਹਾਂ, ਬਹੁਤ ਵਧੀਆ ਲੱਗਿਆ ਯਾਰ, ਸਾਨੂੰ ਲੱਗਿਆ ਵੀ ਤੁਹਾਡੇ ਨਾਲ ਗੱਲ ਕੀਤੀ ਜਾਣੀ ਚਾਹੀਦੀ ਆ। ਤੇ ਅੱਛਾ ਬਾਈ ਜੀ, ਇਹ ਗੋਡ ਗਿਫਟ ਹੈ ਜਾਂ ਇਹਦੇ ਕਿਤੋਂ ਟ੍ਰੇਨਿੰਗ ਲਈ ਹੈ?
ਹਾਂਜੀ, ਪਹਿਲਾਂ ਤਾਂ ਸ਼ੌਕ ਹੁੰਦਾ ਜੀ ਬਚਪਨ ਦੇ ਵਿੱਚ ਥੋੜ੍ਹਾ ਬਹੁਤ।
ਹਾਂਜੀ
ਏਟਥ ਵਿੱਚ ਸੀਗਾ, ਸਾਡੇ ਪੰਜਾਬੀ ਵਾਲੇ ਟੀਚਰ ਸਾਨੂੰ ਪੜ੍ਹਾਉਂਦੇ ਸੀਗੇ ਚਿੱਤਰਕਾਰ ਜਰਨੈਲ ਸਿੰਘ ਬਾਰੇ ਜੀ। ਉਹ ਕਹਿੰਦੇ ਸੀਗੇ ਵੀ ਚਿੱਤਰਕਾਰ ਜਰਨੈਲ ਸਿੰਘ ਨੇ ਇੱਦਾਂ ਦੀਆਂ ਤਸਵੀਰਾਂ ਬਣਾਈਆਂ ਨੇ, ਗੁਰੂ ਸਾਹਿਬਾਨ ਦੀਆਂ ਤਸਵੀਰਾਂ ਬਣਾਈਆਂ ਨੇ, ਪੰਜਾਬੀ ਸੱਭਿਆਚਾਰ 'ਤੇ ਵੀ ਖੂਹ ਵਿੱਚ ਪਾਣੀ ਭਰਦੀਆਂ ਤਸਵੀਰਾਂ, ਇੱਦਾਂ ਕਰਕੇ ਉਹ ਮੇਰੇ ਥੋੜ੍ਹੀ ਜਿਹੀ ਛਾਪ ਜਿਹੀ ਛਪ ਗਈ ਸੀਗੀ ਦਿਮਾਗ ਦੇ ਵਿੱਚ। ਉਸ ਤੋਂ ਬਾਅਦ ਮੇਰੇ ਡੈਡੀ ਨੇ ਇੱਕ ਫੋਟੋ ਕਰਵਾ ਕੇ ਲੈ ਕੇ ਆਏ ਸੀਗੇ, ਵੱਡੀ ਸੀਗੀ, ਉਹ ਮੈਂ ਬਣਾਉਣ ਦੀ ਕੋਸ਼ਿਸ਼ ਕੀਤੀ, ਬਣ ਗਈ ਸੀ ਇੱਕ ਵਾਰ ਉਹ ਥੋੜ੍ਹੀ ਬਹੁਤ ਜਿਹਾ ਲੱਗਣ ਲੱਗਾ ਸੀ ਹਾਂ ਚਲੋ।
ਹਾਂਜੀ।
ਫਿਰ ਉਸ ਤੋਂ ਬਾਅਦ ਫਿਰ ਰੁਕ ਗਿਆ ਸੀਗਾ।
ਅੱਛਾ, ਤੁਸੀਂ ਪੈਨਸਿਲ ਆਰਟ ਹੀ ਕਰਦੇ ਹੋ ਜਾਂ ਨਾਲ ਹੋਰ ਵੀ ਜਿੱਦਾਂ ਕਈ ਰੰਗਾਂ ਵਾਲਾ ਕਰਦੇ ਆ ਮੋਮੀ?
ਹਾਂਜੀ, ਰੰਗਾਂ ਨਾਲ ਵੀ ਕਰ ਲੈਂਦੇ ਆ, ਜਿਹੜੀ ਆਇਲ ਪੇਂਟਿੰਗ ਆ, ਵਾਟਰ ਕਲਰ ਉਹ ਵੀ ਕਰ ਲਈਦੀ ਹੈ।
ਹਾਂਜੀ ਹਾਂਜੀ, ਵਾਟਰ ਕਲਰ ਆਇਲ ਪੇਂਟਿੰਗ।
ਹਾਂਜੀ ਹਾਂਜੀ।
ਤੇ ਹੁਣ ਇੱਥੇ ਤੁਸੀਂ ਜਿਹੜੀ ਇਹ ਕਿੰਨੀ ਕੁ ਦੇਰ ਦੇ ਵਿੱਚ ਪੇਂਟਿੰਗ ਬਣਾ ਦਿੰਦੇ ਹੋ ਵੈਸੇ?
ਇੱਥੇ ਸਕੈਚ ਜੀ ਪੰਦਰਾਂ ਕੁ ਮਿੰਟ ਦੇ ਵਿੱਚ ਬਣ ਜਾਂਦਾ ਜੀ। ਹਾਂਜੀ, ਲਾਈਵ, ਹਾਂਜੀ, ਦਸ ਤੋਂ ਪੰਦਰਾਂ ਮਿੰਟ ਦੇ ਵਿੱਚ।
ਅੱਛਾ, ਤੇ ਜਿਹੜੇ ਇੱਥੋਂ ਆਉਣ ਵਾਲੇ, ਜੇ ਕੋਈ ਆਪਣੀ ਤਸਵੀਰ ਕੋਈ ਬਣਾਉਣਾ ਚਾਹਵੇ ਤਾਂ ਬਣਾ ਦਿੰਦੇ ਹੋ?
ਹਾਂਜੀ, ਉਰੇ ਆਉਂਦੇ ਨੇ, ਬਣਾ ਬਣਵਾਉਂਦੇ ਨੇ, ਫੋਟੋ ਦੇ ਜਾਂਦੇ ਨੇ, ਕਈ ਵਾਰ ਸਾਹਮਣੇ ਬੈਠ ਕੇ ਵੀ ਬਣਾ ਦਿੰਦੇ ਨੇ।
ਤੇ ਜਾਨੂੰ ਮੱਥਾ ਟੇਕ ਕੇ ਬੰਦਾ ਆਉਂਦਾ, ਜਾਨੂੰ ਤਿਆਰ ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਜਾਂਦੇ ਫੋਟੋ ਦੇ ਜਾਂਦੇ ਨੇ ਤੇ ਆਉਂਦੇ ਕਹਿੰਦੇ ਇਸ ਤੱਕ ਆਉਂਦੇ ਆ ਤੇ ਫੋਟੋ ਤਿਆਰ ਕਰਦੇ ਆ।
ਹਾਂ। ਅੱਛਾ, ਤੇ ਕੀ ਤੁਹਾਡੀ ਸੇਵਾ ਲੈਂਦੇ ਹੋ ਤੁਸੀਂ ਇਹ ਫੋਟੋ ਬਣਾਉਣ ਦੀ?
ਇਹਨਾਂ ਤੇ ਅਲੱਗ-ਅਲੱਗ ਰੇਟ ਨੇ ਜੀ, ਪੰਜ ਕੁ ਸੌ ਵੀ ਹੈ ਰੇਟ, ਇੱਦਾਂ ਸਟਾਰਟਿੰਗ ਹੋ ਜਾਂਦਾ ਜੀ।
ਅੱਛਾ ਜੀ, ਮਤਲਬ ਜਿਵੇਂ ਦੇ ਕੋਈ ਡਿਮਾਂਡ।
ਹਾਂਜੀ, ਕਸਟਮਰ ਆਉਂਦਾ, ਹਾਂਜੀ ਹਾਂਜੀ, ਪੰਜ ਸੌ ਤੋਂ ਸਟਾਰਟ ਹੋ ਜਾਂਦਾ ਜੀ, ਫਿਰ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਤੱਕ। ਠੀਕ ਹੈ।
ਅੱਛਾ, ਜੇ ਕੋਈ ਹੋਰ ਬੱਚਾ, ਛੋਟਾ ਬੱਚਾ ਸਾਡੇ, ਕਿਉਂਕਿ ਵਿਊਅਰ ਬਹੁਤ ਸਾਰੇ ਆ ਦੇਖਣ ਵਾਲੇ, ਕੋਈ ਛੋਟਾ ਬੱਚਾ ਇਸ ਲਾਈਨ ਦੇ ਵਿੱਚ ਆਉਣਾ ਚਾਹਵੇ ਤੇ ਉਹਨੂੰ ਕੀ ਸੁਝਾਅ ਦੋਗੇ ਤੁਸੀਂ?
ਹਾਂਜੀ, ਉਹਨੂੰ ਇਹੀ ਹੈ ਵੀ ਚਲੋ ਹੁਣ ਬੱਚੇ ਜ਼ਿਆਦਾਤਰ ਤਾਂ ਸੁਣਦੇ ਆ ਸਾਰਿਆਂ ਤੋਂ, ਬੱਚੇ ਸਾਰੇ ਡਰਾਇੰਗ ਕਰਦੇ ਨੇ ਅੱਜ ਕੱਲ੍ਹ ਤਾਂ, ਸੁਣਦੇ ਆ ਜ਼ਿਆਦਾਤਰ ਜ਼ਿਆਦਾਤਰ ਤਾਂ, ਖਾਸ ਕਰ ਕੁੜੀਆਂ। ਬਸ ਉਹਨਾਂ ਨੂੰ ਇੱਦਾਂ ਪੈਨਸਲ ਦੇਵੋ, ਨਾਲ ਰੇਜ਼ਰ, ਜੋ ਵੀ ਉਹਨੂੰ ਮਟੀਰੀਅਲ ਚਾਹੀਦਾ ਉਹਨੂੰ ਉਹਨੂੰ ਦੇ ਕੇ ਰੱਖੋ ਇੱਦਾਂ ਸਕੈਚ ਬੁੱਕ, ਉਹਨੂੰ ਗਾਈਡ ਕਰਦੇ ਰਹੋ। ਹੁਣ ਤਾਂ ਅੱਜ ਕੱਲ੍ਹ ਤਾਂ ਸਕੂਲਾਂ ਵਿੱਚ ਟੀਚਰ ਵੀ ਬੜੇ ਵਧੀਆ ਨੇ, ਆਰਟ ਟੀਚਰ, ਉਹ ਵਧੀਆ ਬੜੇ ਵਧੀਆ ਸਿਖਾਉਂਦੇ ਨੇ ਬੱਚਿਆਂ ਨੂੰ।
ਜੀ।
ਉੱਥੋਂ ਵੀ ਬੱਚਿਆਂ ਨੂੰ ਵਧੀਆ ਗਾਈਡੈਂਸ ਮਿਲ ਜਾਂਦੀ ਹੈ।
ਠੀਕ ਆ, ਅਸੀਂ ਦਿਖ ਰਿਹਾ ਸਿੱਧੂ ਮੂਸੇਵਾਲਾ ਦਾ ਸਕੈਚ ਤੁਸੀਂ ਬੜਾ ਸੋਹਣਾ ਬਣਾਇਆ ਹੋਇਆ।
ਹਾਂਜੀ,
ਤਾਂ ਦਰਸ਼ਕੋ, ਤੁਹਾਨੂੰ ਵੀ ਦਿਖਾਉਂਦੇ ਆ ਆਪਾਂ ਸਕੈਚ। ਦੇਖੋ ਚੱਕ ਕੇ ਬਾਈ ਹੁਣਾਂ ਦੇ,
ਬਾਕੀ ਹੋਰ ਵੀ ਦੇਖ ਲਓ ਥੱਲੇ
ਦੇਖੋ ਕਾਰੀਗਰੀ ਦੇਖੋ ਬਾਈ ਦੀ ਤੁਸੀਂ ਇੱਕ ਇੱਕ ਕਰਕੇ। ਬਾਈ, ਤੁਸੀਂ ਆਪਣੇ ਹੱਥੀਂ ਆਪ ਹੀ ਦਿਖਾਓਗੇ, ਤੁਹਾਨੂੰ ਆਪਣੀ ਚੀਜ਼ ਦੇ ਬਾਰੇ ਜ਼ਿਆਦਾ ਨੌਲੇਜ ਆ।
ਥੋੜ੍ਹੇ ਬਹੁਤੇ ਚਲੋ ਬਣਾਏ ਹੋਏ ਨੇ।
ਨਹੀਂ ਜੀ, ਥੋੜੇ ਨਹੀਂ, ਬਹੁਤ ਵਧੀਆ ਚੀਜ਼ ਬਣੀ ਹੈ ਜੀ।
ਹਾਂਜੀ, ਇਹ ਤਾਂ ਇਹ
ਹੈਰੀ ਪੋਟਰ,
ਹੈਰੀ ਪੋਟਰ, ਹਾਂਜੀ
ਹਾਲੀਵੁੱਡ ਦਾ ਕਰੈਕਟਰ ਹੈ ਹੈਰੀ ਪੋਟਰ।
ਹਾਂਜੀ
ਨੱਬੇ ਦੇ ਦਹਾਕੇ 'ਚ ਜੰਮੇ ਆ, ਉਹਨਾਂ ਨੂੰ ਪਤਾ ਹੈ।
ਹਾਂਜੀ ਹਾਂ ਪਤਾ।
ਤੇ ਵੀਰ ਸਿੰਘ ਜੀ,
ਵੀਰ ਸਿੰਘ ਨੇ, ਹਾਂਜੀ, ਗਾਇਕ ਨੇ, ਹਾਂਜੀ, ਬੜੇ ਵਧੀਆ ਨੇ।
ਗਾਇਕ, ਲੇਖਕ।
ਇਹ ਇੱਕ ਫੈਮਿਲੀ ਪੋਰਟਰੇਟ ਹੈ ਜੀ।
ਅੱਛਾ, ਕਿਸੇ ਨੇ ਆਪਣਾ ਪਰਸਨਲ ਬਣਵਾਇਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਇੱਕ ਆਹ ਹੈ ਰੋਨਾਲਡੋ ਜੀ।
ਰੋਨਾਲਡੋ, ਪੁਰਤਗਾਲ ਦਾ ਕ੍ਰਿਸਟੀਆਨੋ ਰੋਨਾਲਡੋ, ਫੁੱਟਬਾਲ ਦਾ ਖਿਡਾਰੀ।
ਹਾਂਜੀ
ਬਹੁਤ ਵਧੀਆ ਬਈ ਕਾਰੀਗਰ ਹੈ ਜੀ ਬੰਦਾ।
ਹੂੰ
ਦੇਖੋ, ਬੰਦੇ ਦੇ ਹੱਥਾਂ 'ਚ ਜਾਦੂ ਆ, ਪੈਨਸਲ ਨਾਲੇ ਜਾਨ ਪਾਤੀ।
ਹਾਂਜੀ
ਕੋਈ ਐਕਸਟਰਾ ਕਲਰ ਨਹੀਂ ਭਰਿਆ, ਜਾਂ ਕਾਗਜ਼ ਹੈ ਜਾਂ ਪੈਨਸਲ ਆ, ਇਹਨਾਂ ਦੋਵਾਂ ਦੇ ਸੁਮੇਲ ਨਾਲ ਦੇਖੋ ਬਾਈ ਨੇ ਕਿੱਡੀ ਕਿੱਡੀਆਂ ਸੋਹਣੀਆਂ ਚਿੱਤਰਕਾਰੀਆਂ ਬਣਾ ਤੇ ਕਿੱਡੇ ਸੋਹਣੇ ਚਿੱਤਰ ਬਣਾਏ ਆ।
ਹਾਂਜੀ
ਅੱਛਾ ਬਾਈ ਜੀ, ਇਸ ਫੀਲਡ ਦੇ ਵਿੱਚ ਤੁਹਾਡਾ ਉਸਤਾਦ, ਕਿਉਂਕਿ ਕਹਿੰਦੇ ਗੁਰੂ ਬਿਨਾਂ ਗਤ ਨਹੀਂ ਹੁੰਦੀ, ਇਹ ਕਿਹੜੇ ਬੰਦੇ ਤੋਂ ਸਿੱਖਿਆ ਸੀ ਤੁਸੀਂ?
ਹਾਂਜੀ, ਇਹ ਦੋਰਾਹੇ ਤੋਂ ਆਰਟਿਸਟ ਨੇ ਜੀ। ਪਹਿਲਾਂ ਸਤਨਾਮ ਨਗਰ ਰਹਿੰਦੇ ਸੀਗੇ, ਰਾਮਵਿੰਦਰ ਸਿੰਘ ਜੀ, ਉਹਨਾਂ ਤੋਂ ਸਿੱਖਿਆ ਜੀ।
ਦੇਖ ਲਓ ਦਰਸ਼ਕੋ, ਤੁਹਾਡੇ ਸਾਹਮਣੇ ਲਾਈਵ ਤਸਵੀਰ ਬਣਾ ਰਿਹਾ ਬਾਈ, ਮੋਬਾਈਲ ਸਾਹਮਣੇ ਰੱਖਿਆ ਜਿਹੜਿਆਂ ਦੇ ਬੱਚੇ ਦੀ ਤਸਵੀਰ ਆ। ਤੇ ਜੇ ਇੱਕ ਪਰਸੈਂਟ ਵੀ ਤੁਹਾਨੂੰ ਕੋਈ ਫਰਕ ਲੱਗਦਾ ਚਿਹਰਿਆਂ ਦੇ ਵਿੱਚ ਤਾਂ ਤੁਸੀਂ ਦੱਸ ਦਿਓ। ਇਹੋ ਜਿਹੇ ਆਰਟਿਸਟ ਲੱਭਣੇ ਬਹੁਤ ਔਖੇ ਆ ਪੰਜਾਬ ਦੇ ਵਿੱਚ। ਔਰ ਮੈਂ ਚਾਹੁੰਦਾ ਬੱਚਿਆਂ ਦੇ ਵਿੱਚ ਵੀ ਇਹ ਆਰਟ ਦਾ ਰੁਝਾਨ ਹੋਵੇ। ਜਿਹੜੇ ਬੱਚੇ ਸਾਰਾ ਦਿਨ ਮੋਬਾਈਲ ਦੇ ਵਿੱਚ ਲੱਗੇ ਰਹਿੰਦੇ ਆ, ਮੋਬਾਈਲ ਗੇਮਾਂ ਦੇ ਵਿੱਚ ਖੇਡ ਕੇ ਆਪਣੀ ਨਿਗਾਹ ਵੀ ਖਰਾਬ ਕਰਦੇ ਆ, ਤੇ ਕਈ ਬੱਚੇ ਫਿਰ ਜਿਹੜੀਆਂ ਦੂਜੀਆਂ ਗੇਮਾਂ ਚੱਲਦੀਆਂ ਪੈਸੇ ਵਾਲੀਆਂ, ਉਹ ਚ ਘਰਦਿਆਂ ਦੇ ਆਪਾਂ ਖਬਰਾਂ ਪੜ੍ਹਦੇ ਨਾ, ਕਿੰਨੇ ਕਿੰਨੇ ਪੈਸੇ ਵੀ ਉਡਾ ਦਿੰਦੇ ਆ। ਇਹਦੇ ਨਾਲੋਂ ਚੰਗਾ ਬੱਚਿਆਂ ਨੂੰ ਮੋਬਾਈਲ ਦੇ ਕੇ ਬਿਠਾਉਣ ਦੇ ਨਾਲੋਂ ਖਾਲੀ ਟਾਈਮ ਦੇ ਵਿੱਚ ਜੇ ਡਰਾਇੰਗ ਪੈਨਸਿਲ ਇਦਾਂ ਦੇ ਕੇ ਬਿਠਾਉਂਗੇ ਤਾਂ ਕੀ ਪਤਾ ਤੁਹਾਡਾ ਬੱਚਾ ਵੀ ਆਉਣ ਵਾਲਾ ਕੋਈ ਸੋਭਾ ਸਿੰਘ ਵਰਗਾ ਚਿੱਤਰਕਾਰ ਬਣ ਜਾਵੇ। ਲਿਓਨਾਰਡੋ ਦਾ ਵਿੰਚੀ, ਜਿਹੜਾ ਆਪਣੇ ਵਿਦੇਸ਼ ਦੇ ਵਿੱਚ ਬਹੁਤ ਤਕੜੇ ਪੇਂਟਰ ਹੋਏ ਆ, ਕੋਈ ਦਾ ਵਿੰਚੀ ਵਰਗਾ ਬਣ ਜਾਵੇ। ਕੋਈ ਪਤਾ ਨਹੀਂ ਹੁੰਦਾ ਭਵਿੱਖ ਦੇ ਵਿੱਚ ਕੀ ਲੁਕਿਆ ਹੋਇਆ। ਆਪਣੇ ਬੱਚਿਆਂ ਦਾ ਹੁਨਰ ਤਰਾਸ਼ਣ ਦੇ ਵਿੱਚ ਸਾਰੇ ਮਾਪਿਆਂ ਨੂੰ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਯਾਰ, ਜੇ ਮਹੀਨੇ ਦੇ ਵਿੱਚ ਇੱਕ ਅੱਧੀ ਕਾਪੀ ਖਰਾਬ ਵੀ ਹੋ ਗਈ, ਇੱਕ ਪੈਨਸਲਾਂ ਦਾ ਬੰਡਲ ਮੁੱਕ ਵੀ ਗਿਆ ਤਾਂ ਕੋਈ ਫਰਕ ਨਹੀਂ, ਪਰ ਜੇਕਰ ਤੁਹਾਡਾ ਬੱਚਾ ਇਸ ਖੇਤਰ ਦੇ ਵਿੱਚ ਆਪਣਾ ਕੈਰੀਅਰ ਬਣਾ ਲਵੇ ਤਾਂ ਤੁਹਾਡੇ ਘਰ ਦੇ ਵਿੱਚ ਨਾਵਾਂ ਆਉਣ ਦੇ ਨਾਲ ਨਾਲ ਤੁਹਾਡਾ ਨਾਮ ਵੀ ਰੋਸ਼ਨ ਕਰੇਗਾ।
ਵੀਰ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਲਈ ਇੰਨਾ ਸਮਾਂ ਕੱਢਿਆ ਜੀ।
ਮਿਹਰਬਾਨੀ ਜੀ, ਧੰਨਵਾਦ।